ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 13 13 ਮਿਸ਼ਨ ਚੰਡੀਗੜ੍ਹ ਵੱਲੋਂ ਵਿਸਾਖੀ ਦੇ ਪੁਰਬ ਦੇ ਉੱਤੇ ਇੱਕ ਸੇਵਾ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਸਾਡਾ 13 ਹੀ 13 ਮਿਸ਼ਨ ਹਸਪੀਟਲ ਸੈਕਟਰ 26 'ਚ ਹੈ, ਜਿਹਦੇ ਵਿੱਚ gall bladder stone, kidney stone, uterus removal, prostate, hernia, normal delivery, caesarean delivery, piles, ਇਹ ਸਾਰੀਆਂ ਸਰਜਰੀਆਂ ਜਿਹੜੀਆਂ ਨੇ ਉਹ 13,000 ਰੁਪਏ ਦੇ ਪੈਕੇਜ 'ਚ ਕੀਤੀਆਂ ਜਾਣਗੀਆਂ, ਜਿਹਦੇ 'ਚ ਸਭ ਕੁਝ ਇਨਕਲੂਸਿਵ ਹੋਏਗਾ। ਤੇ ਆਪਰੇਸ਼ਨ ਤੋਂ ਪਹਿਲੇ ਵਾਲੇ ਟੈਸਟ ਜਿਹੜੇ ਨੇ ਉਹ ਪੇਸ਼ੈਂਟ ਨੇ ਆਪ ਕਰਾ ਕੇ ਆਣੇ ਨੇ। ਤੇ ਜਿਹੜੀ ਵੀ ਸੰਗਤ ਇਹ 13,000 ਰੁਪਈਆ ਵੀ ਨਹੀਂ ਖਰਚ ਸਕੇਗੀ, ਉਹਨਾਂ ਨੂੰ ਇਹ ਸਾਰੇ ਟੈਸਟ ਔਰ ਸਾਰੀ surgery total free of cost ਕੀਤੀ ਜਾਏਗੀ। ਆਪ ਜੀ ਆਉਣ ਤੋਂ ਪਹਿਲੇ ਇੱਕ ਵਾਰੀ ਜ਼ਰੂਰ ਵਧੇਰੇ ਜਾਣਕਾਰੀ ਸਾਡੇ ਰਿਸੈਪਸ਼ਨ ਤੋਂ 8339800013, ਇੱਥੋਂ ਆਪ ਜੀ ਪੂਰੀ ਡਿਟੇਲ ਲੈ ਕੇ ਫਿਰ ਆਉਣ ਦੀ ਕਿਰਪਾਲਤਾ ਕਰਨੀ। 1 ਤਰੀਕ ਤੋਂ ਲੈ ਕੇ 13 ਤਰੀਕ ਤੱਕ ਰਜਿਸਟ੍ਰੇਸ਼ਨ ਹੋਣੀ ਹੈ ਔਰ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋ ਜਾਏਗੀ ਔਰ ਫਿਟਨੈਸ 13 ਤਰੀਕ ਤੱਕ ਹੋ ਜਾਏਗੀ, ਉਹਨਾਂ ਦੀਆਂ ਸਰਜਰੀਆਂ 30 ਤਰੀਕ ਅਪ੍ਰੈਲ ਤੱਕ ਜਿਹੜੀਆਂ ਨੇ ਉਹ ਸਾਰੀਆਂ ਅਸੀਂ ਕੰਪਲੀਟ ਕਰਾਂਗੇ। ਸਾਰੀ ਸੰਗਤ ਨੂੰ ਬੇਨਤੀ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਲੋੜਵੰਦਾਂ ਤੱਕ ਜਿਹੜੀ ਇਹ ਸਾਡਾ ਮੈਸੇਜ ਇਹ ਪਹੁੰਚ ਸਕੇ ਔਰ ਵੱਧ ਤੋਂ ਵੱਧ ਸੰਗਤ ਲਾਭ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।